ਗਲੀ ਦੇ ਵਿੱਚ ਰੌਲਾ ਪਾ ਕੇ ਗੱਦੀ ਨਸ਼ੀਨ ਬਾਬੇ ਦੀ ਜਿਹੜੀ ਔਰਤ ਭੇਤ ਖੋਲ ਰਹੀ ਹੈ, ਤੁਸੀਂ ਸੋਚਦੇ ਹੋਵੋਗੇ ਕਿ ਇਹ ਬਾਬੇ ਦੀ ਘਰਵਾਲੀ ਹੋਵੇਗੀ, ਪਰ ਨਹੀਂ, ਇਹ ਹੈ ਬਾਬੇ ਦੀ ਸਾਲੀ, ਜਿਸ ਨੇ ਗਲੀ ਦੇ ਵਿੱਚ ਬਾਬੇ, ਜੋ ਕਿ ਰਿਸ਼ਤੇ ਦੇ ਵਿੱਚ ਇਸ ਦਾ ਜੀਜਾ ਲੱਗਦਾ ਹੈ, ਉਸ ਨੂੰ ਕਿਹਾ ਕਿ ਇਹ ਵੀ ਰਾਮ ਰਹੀਮ ਦੇ ਨਾਲੋਂ ਘੱਟ ਨਹੀਂ ਅਤੇ ਡੇਰੇ ਦੇ ਵਿੱਚ ਜਨਾਨੀਆਂ ਦੇ ਨਾਲ ਗਲਤ ਕੰਮ ਕਰਦਾ ਹੈ। ਜੀ ਹਾਂ, ਗੁੱਸੇ ਵਿੱਚ ਭੜਕੀ ਸਾਲੀ ਨੇ ਸ਼ਰੇਆਮ ਬਾਬੇ ਨੂੰ ਇਹ ਗੱਲਾਂ ਕੀਤੀਆਂ। ਹੋਰ ਕੀ ਕੁਝ ਕਿਹਾ, ਤੁਸੀਂ ਜ਼ੁਬਾਨੀ ਸੁਣ ਲਓ।
ਤੇਰਾ ਬਾਬਾ ਪੂਰਾ ਉਹ ਚੱਲ ਚੱਲ ਗੱਡੀ ਲੈ ਕੇ ਜਾ। ਦੁਨੀਆ ਜਿਹੜੀਆਂ ਜਨਾਨੀਆਂ ਨਾਲ ਸੁਣਨਾ ਤੂੰ ਦੇਖੀ ਆ ਤੂੰ ਗੰਦ ਪਾਇਆ ਹੈ। ਰਾਮ ਰਹੀਮ ਤੂੰ ਹੈ, ਇਹ ਰਾਮ ਰਹੀਮ ਹੈ ਬਾਬਾ ਜੀ। ਮੇਰਾ ਪ੍ਰਿਆ ਹੈ ਜੀ ਮੇਰਾ ਨਾਮ, ਮੇਰੀ ਵੱਡੀ ਸਿਸਟਰ ਦਾ ਨਾਮ ਨਰਿੰਦਰ ਕੌਰ ਸ਼ਿਲਪੀ। ਤੇ ਉਹ
ਕੀ ਮਾਮਲਾ ਕੀ ਮੈਡਮ? ਇੱਕ ਗੱਡੀ ਵਿੱਚ ਬੰਦੇ ਆਏ ਸੀਗੇ ਇੱਥੇ ਬਾਹਰ, ਕੀ ਗੱਲਬਾਤ ਹੋਈ ਤੁਹਾਡੀ?
ਸਰ, ਉਹ ਮੇਰੇ ਜੀਜੂ ਸੀਗੇ। ਸਵੇਰੇ ਅੱਜ ਮੇਰੀ ਭੈਣ ਨਾਲ ਝਗੜਾ ਹੋਇਆ ਸੀ ਉਹਨਾਂ ਦਾ ਤੇ ਉਹਨੇ ਬਹੁਤ ਮਾਰ ਕਟਾਈ ਕੀਤੀ। ਮੇਰੀ ਸਿਸਟਰ ਦੀ ਪੂਰੀ ਬਾਂਹ ਕੱਟੀ ਪਈ ਹੈ, ਖੂਨ ਨਿਕਲ ਰਿਹਾ ਉਹਦੇ ਨੱਕ ਚੋਂ ਵੀ, ਬ੍ਰੇਨ ਚੋਂ, ਇੱਥੋਂ ਸਾਰੇ ਲੱਕ 'ਚ ਸੱਟਾਂ ਲੱਗੀਆਂ ਨੇ। ਸਾਨੂੰ ਮਾਰ ਕਟਾਈ ਕਰਦਾ ਜੀ।
ਮਾਰ ਕੁਟਾਈ ਕਾਤੇ ਕਾਤੇ ਕੀਤੀ ਜੀ ਮਾਰ ਕੁਟਾਈ?
ਮਾਰ ਕਟਾਈ ਜੀ ਸਿਰਫ ਉਹ ਮੈਡੀਕਲ ਤੇ ਦਵਾਈ ਲੈਣ ਗਈ ਸੀ, ਉਹਨੂੰ ਕਹਿੰਦਾ ਤੂੰ ਕਿੱਥੇ ਗਈ ਸੀਗੀ। ਉਹਨੇ ਜਦ ਆ ਕੇ ਕਿਹਾ ਵੀ ਮੈਂ ਦਵਾਈ ਲੈਣ ਗਈ ਸੀ, ਇੰਨੇ 'ਚ ਹੀ ਉਹਨੂੰ ਕੁੱਟਤਾ, ਉਹਦੀ ਕੋਈ ਗੱਲ ਨਹੀਂ ਸੁਣੀ ਹੈਗੀ।
ਕੋਈ ਪੁਲਿਸ ਕੰਪਲੇਂਟ ਤੁਸੀਂ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਉਹ ਕੀਤੀ ਹੋਈ ਹੈ, ਅੱਜ ਹੀ ਕੀਤੀ ਹੈ।
ਤੇ ਕੋਈ ਗੱਡੀ ਤੇ ਬੈਠੇ ਕੌਣ ਬੰਦੇ?
ਹਾਂਜੀ, ਇਹ ਚਾਰ ਬੰਦੇ ਨਾਲ ਲੈ ਕੇ ਆਏ ਸੀ। ਮੈਨੂੰ ਵੀ ਧਮਕੀ ਦੇ ਕੇ ਗਿਆ ਵੀ ਹੁਣ ਤੂੰ ਦੇਖੀ ਵੀ ਤੇਰੇ ਨਾਲ ਕੀ ਹੁੰਦਾ ਹੈ। ਸਾਨੂੰ ਟੌਰਚਰ ਕਰਦਾ ਜੀ, ਨਜਾਇਜ਼ ਇਹਦੇ ਸੰਬੰਧ ਨੇ ਬਾਹਰ ਜਨਾਨੀਆਂ ਨਾਲ, ਇਹ ਗਲਤ ਹੈ। ਇਹ ਬਾਬਾ ਪੂਣਾ ਦਿਖਾਉਂਦਾ, ਪਰ ਇਹ ਕੋਈ ਬਾਬਾ ਨਹੀਂ ਹੈਗਾ, ਇਹ ਜਾਣ ਕੇ ਬਣਿਆ ਹੋਇਆ ਲੋਕਾਂ
ਕਿਹੜੀ
ਤੇ ਬਾਬਾ
ਨੂੰ।
ਜਗ੍ਹਾ ਤੇ ਬੈਠੇ?
ਕਿੱਥੇ ਦਾ ਆ ਇਹ?
ਇਹ ਘੁੰਮਣੀ ਮਾਨਕਾ ਜੀ।
ਉਹ ਜਗ੍ਹਾ ਤੇ ਮੌਜੂਦ ਆ ਗੱਦੀ ਤੇ ਇਹ ਇਸ ਟਾਈਮ?
ਹਾਂਜੀ, ਜਿਹੜੀਆਂ ਮੋਰਨਿੰਗ ਹੈ।
ਸਿਵਲ ਹਸਪਤਾਲ ਦੇ ਬਾਹਰ ਜਿਹੜੀ ਇੰਨੀ ਜ਼ਿਆਦਾ ਬਹਿਸ ਹੋਈ ਆ, ਉਹਦਾ ਕੀ ਕਾਰਨ ਸੀਗਾ?
ਉਹਦਾ ਕਾਰਨ ਇਹ ਸੀ ਜੀ, ਉਹ ਮੈਨੂੰ ਧਮਕੀ ਦੇਣ ਆਇਆ ਸੀ ਕਿ ਤੂੰ ਮੇਰੇ ਤੇ ਪਰਚਾ ਕਰਾਉਣਾ ਕਰਾ ਲੈ, ਜੋ ਕਰਨਾ ਕਰ ਲੈ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ ਹੈਗੀ।
ਇੱਦਾਂ ਕਿਉਂ ਕਹਿ ਰਿਹਾ? ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਬਾਰੇ।
ਉਹ ਇਹ ਕਹਿੰਦਾ ਹੈ ਕਿਉਂਕਿ ਪੁਲਿਸ ਵੀ ਉਹਦੇ ਵੱਲ, ਉਹ ਕਹਿੰਦਾ ਪੁਲਿਸ ਵੀ ਮੇਰੇ ਦੋਸਤ ਨੇਗੇ ਤੇ ਧਾਰੀਵਾਲ ਨੂੰ ਵੀ ਮੈਂ ਜਾਣਦਾ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ।
ਮਾਮਲਾ ਫਗਵਾੜਾ ਦੇ ਨਜ਼ਦੀਕ ਆਉਂਦੇ ਮਾਨਕਾ ਦੇ ਵਿੱਚ ਬਾਬਾ ਭੁੱਪੇ ਸ਼ਾਹ ਦੀ ਗੱਦੀ ਨਸ਼ੀਨ ਬਾਬਾ ਸੋਨੂ ਦਾ ਹੈ, ਜਿਸ ਤੇ ਉਸ ਦੀ ਪਤਨੀ ਨੇ ਮਾਰ ਕੁੱਟ ਦੇ ਆਰੋਪ ਲਗਾਏ, ਜਿਸ ਦੇ ਵਿੱਚ ਉਸ ਦੀ ਪਤਨੀ ਨੇ ਕਿਹਾ ਕਿ ਮੈਂ ਦਵਾਈ ਲੈਣ ਗਈ ਤੇ ਘਰ ਆਈ ਤਾਂ ਮੈਨੂੰ ਕੁੱਟਮਾਰ ਕੀਤੀ ਹੈ ਅਤੇ ਉਹਦੀ ਸਾਲੀ ਨੇ ਵੀ ਇਹੀ ਇਲਜ਼ਾਮ ਲਗਾਏ ਨੇ।
ਕੁੱਟਮਾਰ ਤੁਹਾਡੇ ਘਰ ਨਾਲ ਕੀਤੀ ਇਹਨਾਂ ਨੇ?
ਕੁੱਟਮਾਰ ਮੇਰੇ ਆ ਚਿਮਟੇ ਮਾਰੇ ਲੋਹੇ ਦੇ, ਸਾਰੀ ਬਾਂਹ ਪਾੜਤੀ।
ਤੇ ਜਿਹੜੇ ਤੁਹਾਡੇ ਹਸਬੈਂਡ ਆ ਉਹ ਡੇਰੇ ਤੇ ਬੈਠੇ ਆ ਕੋਈ ਜਗ੍ਹਾ ਤੇ?
ਹਾਂਜੀ, ਜਗ੍ਹਾ ਤੇ ਬੈਠੇ ਆ ਜੀ। ਇਹਦੀ ਕਈ ਜਨਾਨੀਆਂ ਨਾਲ ਗੱਲਬਾਤ ਹੈ ਇਸ ਗੱਲ ਦਾ।
ਕੀ ਨਾਮ ਆ ਜੀ?
ਮਾਰ ਕੁੱਟ ਬਹੁਤ ਕਰਦਾ ਮੇਰੇ ਨਾਲ, ਅੱਗੇ ਵੀ ਮੇਰੇ ਨਾਲ ਬਹੁਤ ਵਾਰੀ ਹੋਈ, ਅੱਗੇ ਬਹੁਤ ਵਾਰੀ ਕੁੱਟਿਆ ਮੈਨੂੰ।
ਇਹਨਾਂ ਦਾ ਨਾਂ ਕੀ ਹੈ ਜੀ?
ਨਾਮ ਕੀ ਹੈ ਜੀ ਉਹਨਾਂ ਤੁਹਾਡਾ ਹਸਬੰਡ ਦਾ?
ਸੋਨੂ ਬਾਬਾ ਸੋਨੂ ਬਾਬਾ ਹੈ, ਲਖਬੀਰ ਸਿੰਘ ਨਾਂ ਹੈ ਇਹਦਾ।
ਠੀਕ ਹੈ ਜੀ।
ਭੁੱਪੇ ਸ਼ਾਹ ਡੇਰੇ ਤੇ ਮਾਨਕਾ ਬੈਠਾ।
ਇਹ ਗੱਦੀ ਨਸ਼ੀਨ ਉੱਥੇ ਜੀ?
ਹਾਂ, ਗੱਦੀ ਨਸ਼ੀਨ।
ਤੇ ਪਹਿਲਾਂ ਵੀ ਤੁਹਾਡੇ ਨਾਲ ਕੋਈ ਇਦਾਂ ਦੀ ਮਾਰਕੁੱਟ ਹੋਈ ਹੈ?
ਪਹਿਲਾਂ ਵੀ ਮੇਰੇ ਨਾਲ ਬਹੁਤ ਵਾਰੀ ਕੁੱਟਮਾਰ ਹੋਈ ਹੈ।
ਮਾਰ ਕੁਟਾਈ ਹੋਈ ਹੈ ਜੀ, ਕੇਸ ਵੀ ਪਾਇਆ ਸੀ।
ਮੈਂ ਕੇਸ ਵੀ ਪਾਇਆ ਸੀ ਦਿੱਲੀ ਦੇ ਵਿੱਚ, ਉਦੋਂ ਇਹਨੇ ਮਾਫੀ ਮੰਗ ਲਈ ਸੀ ਮੇਰੇ ਤੋਂ।
ਤੇ ਹੁਣ ਜਿੱਦਾਂ ਅੱਜ ਵੀ ਬਾਹਰ ਆਏ ਸੀ ਗੱਡੀ ਲੈ ਕੇ, ਤੁਹਾਡੀ ਸਿਸਟਰ ਦੇ ਨਾਲ ਕੁਝ ਧਮਕੀਆਂ ਵਗੈਰਾ ਵੀ ਦੇ ਕੇ ਗਏ ਆ ਬਾਹਰ ਇਹ?
ਹਾਂਜੀ, ਉਹ ਕਹਿੰਦਾ ਵੀ ਮੈਂ ਪਹਿਲਾਂ ਮੈਨੂੰ ਕਿਹਾ ਵੀ ਮੈਂ ਤੈਨੂੰ ਜਾਨੋਂ ਮਾਰ ਦੂੰਗਾ, ਹੁਣ ਇਹਨੂੰ ਕਿਹਾ, ਕਹਿੰਦਾ ਮੈਂ ਤੈਨੂੰ ਜਾਨੋਂ ਮਾਰ ਦੂੰਗਾ ਜੇ ਤੁਸੀਂ ਮੇਰੇ ਤੇ ਕੋਈ ਕਾਰਵਾਈ ਕਰੋ।
ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਹਾਂਜੀ, ਮੈਂ ਇੱਥੇ ਆਈ ਹਾਂ, ਮੇਰਾ ਪੁਲਿਸ ਕੰਪਲੇਂਟ ਹੋਈ ਹੈ।
ਉੱਥੇ ਜੇਕਰ ਸੋਨੂ ਬਾਬੇ ਦੀ ਗੱਲ ਕੀਤੀ ਜਾਵੇ ਤਾਂ ਉਸਨੇ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਕਿਹਾ ਕਿ ਮੇਰੀ ਪਤਨੀ ਮੇਰਾ 8 ਲੱਖ ਰੁਪਇਆ ਲੈ ਗਈ ਅਤੇ ਮੰਗਣ ਦੇ ਉੱਤੇ ਇਹ ਡਰਾਮਾ ਕਰ ਰਹੀ ਹੈ। ਇਸ ਤੋਂ ਇਲਾਵਾ ਜਦੋਂ ਉਸਦੇ ਚਰਿੱਤਰ ਬਾਰੇ ਸਵਾਲ ਪੁੱਛਿਆ ਗਿਆ ਤਾਂ ਸੋਨੂ ਬਾਬਾ ਨੇ ਇਸ ਬਾਰੇ ਕੀ ਕਿਹਾ, ਆਓ ਸੁਣਦੇ ਹਾਂ।
ਮੇਰਾ ਸੋਨੂ ਬਾਬਾ ਜੀ।
ਇਹ ਕਿਹੜੀ ਜਗ੍ਹਾ ਡੇਰਾ ਜੀ ਆਪਣਾ?
ਮਾਨਕਾ ਜੀ।
ਇੱਕ ਮਾਮਲਾ ਕੀ ਸਰ, ਇੱਕ ਲੇਡੀਜ਼ ਤੁਹਾਡੀ ਵਾਈਫ ਜਿਹੜੇ ਦਾਖਲ ਹੋਏ ਹਸਪੀਟਲ ਦੇ ਵਿੱਚ, ਉਹਨਾਂ ਨੇ ਆਰੋਪ ਲਗਾਏ ਆ ਕਿ ਮੇਰੀ ਕੁੱਟਮਾਰ ਕੀਤੀ ਚਿਮਟਿਆਂ ਨਾਲ ਡੇਰੇ ਦੇ ਅੰਦਰ।
ਦਾਖਲ
ਕੀ ਮਾਮਲਾ ਕੀ ਸਾਰਾ ਸਰ?
ਮਹਾਰਾਜ, ਮੈਂ ਪਹਿਲਾਂ ਕੇਸ ਚੱਲਦਾ, ਮੈਨੂੰ ਕੀ ਲੋੜ ਕੁੱਟਮਾਰ ਕਰਨੇ ਦੀ? ਡਿੱਗੀ ਆ ਉੱਥੇ ਰਸੋਈ ਦੇ ਵਿੱਚ, ਉਹ ਮੈਂ ਕਹਿੰਦਾ ਵੀ ਡਿੱਗੀ ਆ, ਤੇਲ ਸੀ ਡੁੱਲਿਆ ਤੇ ਤੇਲ ਤੋਂ ਲੈ ਕੇ ਡਿੱਗੀ ਆ।
ਉਹ ਕਹਿੰਦੇ ਚਿਮਟੇ ਨਾਲ ਵਾਰ ਕੀਤਾ ਤੁਹਾਡੇ ਉੱਤੇ।
ਚਿਮਟੇ ਨਾਲ ਮਹਾਰਾਜ, ਮੈਨੂੰ ਕਿਹੜਾ ਚਿਮਟੇ ਨਾਲ ਮਾਰਨੇ ਦੀ ਲੋੜ ਆ? ਮੈਂ ਕਿਹੜਾ ਵੀ ਐਡਾ ਐਡਾ।
ਉਹ ਕਹਿੰਦੇ ਵਾ ਦਵਾਈ ਲੈਣ ਗਏ ਸੀ, ਕਹਿੰਦੇ ਮੈਨੂੰ ਦਵਾਈ ਨਹੀਂ ਇਹ ਲੈਣ ਦਿੰਦਾ ਜੀ।
ਨਹੀਂ ਨਹੀਂ, ਦਵਾਈ ਤੋਂ ਕਿਹੜਾ ਰੋਕ ਸਕਦਾ ਬੰਦਾ? ਮੈਂ 8.5 ਲੱਖ ਰੁਪਈਆ ਕੋਲ ਆ, ਉਹ ਲੈ ਕੇ ਭੱਜੀ ਆ, ਬਾਅਦ ਚ ਹੱਥ ਦੁਆ ਕਰਦਾ ਐਡਮਿਟ ਹੋ ਗਈ।
ਤੁਹਾਡੇ ਕੋਲ ਸਬੂਤ ਹੈਗਾ ਜਿਹੜਾ 8.5 ਲੱਖ ਦਾ ਕਹਿੰਦੇ ਆ?
ਹਾਂ ਮੈਂ ਹਾਂਜੀ, ਮੇਰੇ ਕੋਲ ਸਬੂਤ ਹੈਗੇ ਆ ਜੀ। ਮੈਂ ਜਿਹੜੇ ਬੰਦਿਆਂ ਨੂੰ ਵੇਚਿਆ, ਮੈਂ ਨਾਲ ਲੈ ਕੇ ਆਉਂਗਾ ਉਹਨਾਂ ਨੂੰ। 2.5 ਲੱਖ ਦੀ ਟਰਾਲੀ ਪਿੰਡ ਵੇਚੀ ਆ, 6.5 ਲੱਖ ਦਾ ਮੈਂ ਟਰੈਕਟਰ ਵੇਚਿਆ। ਮੇਰੇ ਕੋਲ 1 ਰੁਪਈਆ ਵੀ ਕੱਢ ਦੇ ਉੱਥੇ ਜਾ ਕੇ। ਹਾਂਜੀ, ਭਲਾ ਆਪ ਤੋਂ ਦੁਆ ਕਰ ਦਿੱਤਾ।
ਤੇ ਜਿਹੜਾ ਤੁਸੀਂ ਸਿਵਲ ਗਏ ਸੀ, ਉਹਨਾਂ ਨੂੰ ਕਿਹਾ ਕਿ ਸਿਵਲ ਹਸਪਤਾਲ ਆਏ ਸੀ, ਸਾਡੀ ਉੱਥੇ ਬਹਿਸ ਵਸਈਆ ਵਾ ਹੋਇਆ।
ਉਹ ਮੈਂ ਤਾਂ ਯਾਰ ਪਾਜੀ, ਮੈਨੂੰ ਸਾਡੇ ਬਾਬਿਆਂ ਨੇ ਫੋਨ ਕੀਤਾ, ਉਹਨੇ ਇਹਨੂੰ ਫੋਨ ਕੀਤਾ, ਕਹਿੰਦੇ ਯਾਰ ਨਿਆਣੇ ਨੂੰ ਲੈ ਕੇ ਆ ਨਾਲ, ਵੀ ਤੂੰ ਛੱਡ ਕੋਈ ਨਹੀਂ, ਤੇਰਾ ਰਾਜੀਨਾਮਾ ਕਰਾਣੇ। ਉਹ ਮੋਹਰੇ ਮੇਰੀ ਸਾਲੀ ਡੱਕਾ ਪਈ, ਮੈਂ ਤਾਂ ਉਹਨੂੰ ਕਿਹਾ ਨਹੀਂ, ਉਹ ਬਾਬੀ ਆ, ਘੁੰਗਰੂ ਪਾਇਆ, ਮੈਂ ਤਾਂ ਮੱਥਾ ਟੇਕਦਾ, ਮੋਹਰੇ ਬੋਲਣ ਲੱਗ ਪਈ।
ਉਹਨਾਂ ਨੇ ਦੱਸਿਆ, ਉਹ ਕਹਿੰਦੇ ਜੀ ਗਾਲਾਂ ਗੂਲਾਂ ਕੱਢ ਕੇ ਧਮਕੀਆਂ ਦੇ ਕੇ ਗਏ ਆ।
ਮੈਨੂੰ ਕੀ ਲੋੜ ਧਮਕੀਆਂ ਦੇਣੇ ਦੀ ਯਾਰ? ਏਦਾਂ ਕਿਹੜਾ ਬੰਦਾ ਆਪਣੇ ਨਿਆਣੇ ਨੂੰ ਜਦ ਐਡਮਿਟ ਦਾ ਆਪਣੇ ਨਿਆਣੇ ਨੂੰ ਦੇਖਣ ਜਾਊਗਾ, ਆਪਣੇ ਮੁੰਡੇ ਨੂੰ ਤਾਂ
ਇੱਕ ਉਹਨਾਂ ਨੇ ਇਹ ਵੀ ਆਰੋਪ ਲਗਾਇਆ ਤੁਹਾਡੇ ਤੇ ਵੀ ਲੇਡੀਜ਼ ਕੋਈ ਆਉਂਦੀਆਂ, ਗਲਤ ਲੇਡੀਜ਼ ਨਾਲ ਰਿਲੇਸ਼ਨ ਇਹਨਾਂ ਦੇ ਉੱਥੇ ਡੇਰੇ ਦੇ ਵਿੱਚ।
ਮਹਾਰਾਜ, ਮੈਂ ਅਨਪੜ੍ਹ ਬੰਦਾ, ਮੈਂ ਨਾ ਕਿ ਰਿਲੇਸ਼ਨ ਰੱਖਣਾ, ਨਾ ਮੇਰਾ ਕੋਈ ਇਦਾਂ ਦਾ ਕੋਈ ਕੰਮ ਆ, ਨਾ ਕੋਈ ਮੇਰਾ ਫੋਨ ਲੈ ਲਓ, ਰੱਖ ਲਓ, ਆਹ ਫੜੋ।
ਨਹੀਂ, ਇਹਦਾ ਕਾਰਨ ਕੀ ਹੋਇਆ ਜਿਹੜਾ
ਕਾਰਨ ਕੀ ਹੈ ਜੀ ਉਹ ਜਿਹੜੀ?
ਇਹ ਇਲਜ਼ਾਮ ਲਾਉਣ ਦਾ ਕਾਰਨ?
ਕਾਰਨ ਕੀ ਸੀਗਾ ਮੇਨ ਵਿੱਚੋਂ?
ਇਲਜ਼ਾਮ ਤਾਂ ਫੇਰ ਉਹਨੇ ਇਹੀ ਇਲਜ਼ਾਮ ਹੁੰਦਾ, ਹੋਰ ਇਲਜ਼ਾਮ ਕਿਹੜਾ ਉਹਨਾਂ ਕੋਲ ਹੁੰਦਾ? ਆ ਲੇਡੀਆਂ ਦਾ ਹੁੰਦਾ, ਬਾਬਿਆਂ ਨੂੰ ਏਦਾਂ ਹੀ ਫਸਾਉਂਦੀਆਂ ਜਨਾਨੀਆਂ।
ਨਹੀਂ।
ਖੈਰ, ਦੋਨੋਂ ਧਿਰਾਂ ਦੇ ਵੱਲੋਂ ਇੱਕ ਦੂਸਰੇ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਮਾਮਲੇ ਦੀ ਜਾਂਚ ਪੁਲਿਸ ਤੋਂ ਕੀਤੀ ਜਾਵੇਗੀ ਅਤੇ ਅਸਲ ਸੱਚ ਸਾਹਮਣੇ ਆਵੇਗਾ। Haqeeqat TV Punjabi ਲਈ ਫਗਵਾੜਾ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।